ਬਹੁਤ ਮੁਸ਼ਕਲ ਹੀ ਹੋ ਜਾਂਦਾ, ਕਿਉਂਕਿ ਹੁਣ ਇੰਨਾ ਕੁ ਜ਼ਿਆਦਾ ਸਕੇਜੂਲ ਬਿਜੀ ਹੋ ਗਿਆ। ਜਦੋਂ ਸੀਜ਼ਨ ਦਾ ਟਾਈਮ ਹੁੰਦਾ ਭਾਜੀ, ਘਰੇ ਜਾਈਦਾ, ਰੋਟੀ ਵੀ ਘਰਦਿਆਂ ਨੂੰ ਕਈ ਵਾਰੀ ਇਸ਼ਾਰੇ ਨਾਲ ਮੰਗਣੀ ਪੈਂਦੀ ਹੈ, ਕਿਉਂਕਿ ਤਿੰਨ ਤਿੰਨ ਘੰਟੇ ਗਾ ਕੇ ਨਾ ਆਵਾਜ਼ ਬੈਠਣ ਵਾਲੀ ਹੋ ਜਾਂਦੀ ਹੈ, ਫਿਰ ਬੋਲ ਨਹੀਂ ਹੁੰਦਾ ਘਰੇ ਆ ਕੇ।
ਰਗਾਂ ਬੈਠ ਜਾਂਦੀਆਂ।
ਉਹ ਸੌਣ ਤੋਂ ਬਾਅਦ ਚ ਫੇਰ ਦੁਬਾਰਾ ਵੋਕਲ ਕਾਰਡ ਸਾਡੇ ਰੈਡੀ ਹੁੰਦੇ ਆ ਗਾਉਣ ਵਾਸਤੇ, ਤੇ ਇਹ ਔਖਾ ਹੋ ਜਾਂਦਾ।
ਹੂੰ ਹੂੰ ਹੂੰ
ਨਹੀਂ ਤਾਂ ਘਰੇ ਆ ਕੇ ਵੀ ਘਰ ਦੇ ਕਈ ਵਾਰੀ ਘਰ ਦੇ ਸਰਾਣੇ ਖੜੇ ਹੁੰਦੇ ਆ, ਕੋਈ ਗੱਲ ਪੁੱਛਦੇ ਆ ਤਾਂ ਦੱਸਣ ਨੂੰ ਵੀ ਦਿਲ ਨਹੀਂ ਕਰਦਾ ਹੁੰਦਾ ਵੀ ਨਾ ਬੁਲਾਓ, ਕਿਉਂਕਿ ਕੰਮ ਹੀ ਇੰਨਾ ਜ਼ਿਆਦਾ ਹੁੰਦਾ।
ਦਿਲ ਨਹੀਂ ਕਰਦਾ।
ਫਿਰ ਤਿੰਨ ਘੰਟੇ ਤੁਹਾਡੇ ਸਪੀਕਰ ਕੰਨਾਂ 'ਚ ਵੱਜਣੇ ਆ, ਉਹ ਸਾਊਂਡ ਵੀ ਹੈਵੀ ਆ, ਢੋਲ ਵੱਜੀ ਜਾਣਾ ਸੁੱਤੇ ਪਿਆਂ ਤੇ।
ਲੋਕਾਂ ਦਾ ਮਨੋਰੰਜਨ ਵੀ ਕਰਨਾ ਹੈ, ਨਚਾਉਣੇ ਵੀ ਹੈ,
ਮੇਰੀ ਮਾਤਾ ਮੈਨੂੰ ਦੱਸ ਰਹੀ, ਕਹਿੰਦੇ ਵੀ ਤੂੰ ਸੁੱਤਾ ਪਿਆ, ਉਹਨਾਂ ਤੇਰੇ ਪੈਰ ਐਂ ਕਾਹਤੋਂ ਹਿਲਦੇ ਆ? ਮੈਂ ਕਿਹਾ ਵੀ ਪਤਾ ਨਹੀਂ, ਮੈਨੂੰ ਵੀ ਨਹੀਂ ਪਤਾ। ਉਹ ਕਾਰਨ ਕੀ ਆ ਵੀ ਸਾਰਾ ਦਿਨ ਤਾਂ ਗਾਈ ਜਾਣਾ, ਢੋਲ ਵੱਜੀ ਜਾਂਦਾ ਕੰਨਾਂ 'ਚ, ਸੁੱਤੇ ਪਿਆਂ ਦਾ ਵੀ ਉਹੀ ਚੱਲੀ ਜਾਂਦੀ ਆ ਰਿਦਮ ਬੋਡੀ ਦੇ ਵਿੱਚ।
ਰੂਟੀਨ ਹੈ, ਰੂਟੀਨ ਬਣੀ ਹੋਈ ਹੈ।
ਬਿਲਕੁਲ। ਦਾਦਾ ਮੇਰਾ ਕਿਹਾ ਕਰੇ ਵੀ, ਕਹਿੰਦਾ ਵੀ ਕਾਕਾ ਇਹ ਗਾਉਣ ਵਾਲੇ ਦਾ ਤੇ ਬੋਤੇ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਬਹਿ ਜਾਣਾ। ਕਹਿੰਦੇ ਵੀ ਸਰਕਾਰੀ ਨੌਕਰੀ ਹੈ ਜਿਹੜੀ, ਉਹ ਨੌਕਰੀ ਹੁੰਦੀ ਆ ਵੀ ਨੌਕਰੀ।
ਕਹਿੰਦੇ ਅਮਲੀ ਗਾਉ।